ਸੱਜਣੋ, ਅੱਜ ਅਸੀਂ ਆਏ ਹਾਂ ਬਾਈ ਜੱਗੇ ਦੇ ਡੇਅਰੀ ਫਾਰਮ ਦੇ ਵਿੱਚ। ਦੇਖ ਸਕਦੇ ਹੋ ਸੱਜਣੋ, ਕਰਨ ਲੱਗੇ ਆ ਝੋਟੀ ਦੇ ਸਿੰਗ ਠੀਕ। ਝੋਟੀ ਦੇ ਸਿੰਗਾਂ ਦੀ ਪਰਸਨੈਲਿਟੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ। ਦੇਖ ਸਕਦੇ ਹੋ ਇੱਧਰ ਸਿੰਗਾਂ ਦੀ ਪਰਸਨੈਲਿਟੀ ਕਿਸ ਤਰ੍ਹਾਂ ਦਾ ਕੰਮ ਹੋਇਆ ਪਿਆ, ਸਿੰਗ ਸਿਰ ਦੇ ਵਿੱਚ ਖੁੱਭੇ ਪਏ ਆ ਤੇ ਝੋਟੀ ਦੇ ਸਿੰਗ ਹੁਣ ਕਰਨ ਲੱਗਿਆ ਠੀਕ। ਨਾਲ ਸਾਡੇ ਅੰਕਲ ਜੀ ਆ ਤੇ ਸਾਰੀ ਗੱਲਬਾਤ ਦੱਸਾਂਗੇ।
ਬਣਾ ਦਿਓ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਬਣਾ ਦਈਏ ਫਿਰ ਪੂਰੀ ਗੱਲਬਾਤ?
ਹਾਂਜੀ, ਬਣਾ ਦਿਓ ਝੋਟੀ ਕੇ।
ਬਣਾ ਦਿੰਦੇ। ਇੱਥੇ ਫੜ ਕੇ ਰੱਖੋ ਜੀ ਅੰਕਲ ਜੀ, ਆਏ ਅੱਗੇ ਨਹੀਂ ਕੈਮਰੇ ਤੇ। ਹਾਂ, ਝੋਟੇ ਬਣਾ ਦੇਣ ਲੱਗੇ ਆ। ਵੇਖ ਸਕਦੇ ਸੱਜਣੋ ਕਿਸ ਤਰ੍ਹਾਂ ਚੱਲ ਰਿਹਾ ਕਾਰੋਬਾਰ।
ਮਾਖੀ ਬੜਾ।
ਚੱਲਦੀ ਚੱਲਦੀ ਵੀਡੀਓ ਕਰ ਦਿਓ ਸ਼ੇਅਰ ਤੇ ਹੁਣ ਨਾ ਲਾਇਆ ਕਰੋ ਦੇਰ, ਤੇ ਕੰਮ ਕਰਾਂਗੇ ਪੂਰੀ ਗੱਲਬਾਤ ਘੈਂਟ ਕੁਆਲਿਟੀ ਦਾ ਕੰਮ ਕਰਵਾਉਣ ਲਈ ਸਾਡੇ ਨਾਲ ਤੁਸੀਂ ਵਾਸਤਾ ਕਾਇਮ ਕਰ ਸਕਦੇ ਹੋ।
ਹਾਂ, ਹੈ ਬਣਾ ਦਿਆਂਗੇ ਝੋਟੀਆਂ।
ਝੋਟੀਆਂ ਪੂਰੀ ਗੱਲਬਾਤ ਬਣਾ ਦਿਆਂਗੇ। ਇਹਦਾ ਪਾਣੀ ਪੀਣ ਦੀ ਹੱਸੂਗੀ, ਕਹੂਗੀ ਬਿਊਟੀ ਪਾਰਲਰ ਚੋਂ ਆਏ ਆ। ਖੜੀ ਕਰ ਲੈ ਜੋ ਆਪਣੇ ਵੀਰੇ ਨੂੰ।
ਹੈਂ, ਮੜੇ ਢਿੱਲੀ ਛੱਡ ਤੇ ਖੜੀ ਹੋ ਜੂਗੀ।
ਵੇਖ ਸਕਦੇ ਹੋ ਸੱਜਣੋ, ਖਿੱਚ ਲੈ ਖਿੱਚ ਲੈ ਖਿੱਚ ਲੈ। ਓਕੇ ਅੰਕਲ, ਇੰਨੀ ਕੁ ਵਾਧੂ ਆ।
ਬਹੁਤ ਬਣ ਗਏ, ਇੱਕ ਵਾਰ ਪਤਾ ਲੱਗ ਗਿਆ ਵੀ ਲੈ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਈ ਜੱਗੇ ਦੇ ਫਾਰਮ ਦੇ ਵਿੱਚ। ਜੱਗਾ ਵਪਾਰੀ ਜੋ ਕਲਾਸ ਦੇ ਵਿੱਚ ਆ ਸੱਜਣੋ। ਬਾਈ ਜੀ ਦੀ ਝੋਟੀ ਦਾ ਕਰਕੇ ਹਟੇ ਆ ਇੱਕ ਸਿੰਗ ਠੀਕ। ਸਿੰਗ ਵੇਖ ਸਕਦੇ ਹੋ ਸੱਜਣੋ, ਸਿੰਗ ਬਹੁਤ ਜ਼ਿਆਦਾ ਖਰਾਬ ਹੋਏ ਪਏ ਸੀ, ਪਰਸਨੈਲਿਟੀ ਵੇਖ ਸਕਦੇ ਹੋ। ਬਾਕੀ ਬਾਈ ਜੋਬਨ ਨਾ ਤੇਲ ਲਾਊਗਾ ਹੁਣ ਸਿੰਗ ਨੂੰ, ਦੱਸੂਗਾ ਤੇਲ ਲਾ ਕੇ ਤੇ ਕਿੰਨੀ ਕੁ ਵਧੀਆ ਗੱਲਬਾਤ ਲੱਗੀ ਆ। ਵੇਖ ਸਕਦੇ ਹੋ ਸੱਜਣੋ, ਬਾਈ ਨੇ ਲਾਦਾ ਤੇਲ ਸਿੰਗ ਨੂੰ। ਕੁਆਲਿਟੀ ਤੁਸੀਂ ਦੱਸੋ ਜੇ ਕਮੈਂਟਾਂ ਵਿੱਚ ਦੀ ਕਿਵੇਂ ਲੱਗੀ ਗੱਲਬਾਤ। ਪਰਸਨੈਲਿਟੀ ਪੂਰੀ ਗੱਲਬਾਤ ਬਣਾ ਦੇਣੀ ਆ, ਘੈਂਟ ਗੱਲਬਾਤ ਬਣਾ ਦੇਣੀ ਆ ਸਿੰਗ ਦੀ। ਪਿੰਡ ਕਲਾਸ ਦੇ ਵਿੱਚ ਆ, ਜੱਗੇ ਵਪਾਰੀ ਦੇ ਘਰੇ ਆ ਸੱਜਣੋ, ਜੋ ਕਿ ਬਹੁਤ ਹੀ ਬਰੀਡਰ ਬੰਦਾ, ਵਧੀਆ ਟੌਪ ਟੌਪ ਦੇ ਜਾਨਵਰ ਲਿਆਉਂਦਾ, ਨੀਲੀ ਰਾਵੀ ਦੇ ਮੋਹਰਾ ਤੇ ਘੈਂਟ ਘੈਂਟ ਜਾਨਵਰ ਰੱਖਦਾ। ਵੇਖ ਸਕਦੇ ਹੋ ਇੱਕ ਸਿੰਗ ਬਣਾਤਾ। ਤੇ ਬਾਈ ਜੋਬਨ ਵੀਰੇ, ਕਿਵੇਂ ਲੱਗੀ ਗੱਲਬਾਤ?
ਬਹੁਤ ਵਧੀਆ ਵੀਰੇ, ਇੱਕ ਨੰਬਰ ਹੀ ਆ ਜਮਾਂ।
ਸੈੱਟ ਆ, ਤੰਗ ਤੁੰਗ ਤਾਂ ਨਹੀਂ ਕਰਦੇ ਆਪਾਂ ਜਾਨਵਰ ਨੂੰ?
ਟੌਪ ਕਲਾਸ, ਟੌਪ ਕਲਾਸ ਜਮਾਂ।
ਠੀਕ, ਬਾਈ ਕਹਿੰਦਾ ਪੂਰੀ ਗੱਲਬਾਤ ਆ। ਬਾਕੀ ਸੱਜਣੋ ਪਰਸਨੈਲਿਟੀ ਵੇਖ ਸਕਦੇ ਹੋ ਝੋਟੀ ਦੀ, ਪਰਸਨੈਲਿਟੀ ਏ ਵਨ ਆ। ਇੱਧਰਲੇ ਬੰਨੋਂ ਤਾਂ ਲੱਗਦੀ ਝੋਟੀ ਆ, ਵੇਖੋ ਜੀ, ਆ ਆ ਘੈਂਟ ਗੱਲਬਾਤ ਬਣ ਗਈ। ਇੱਧਰਲਾ ਸਿੰਗ ਤੋਂ ਐ ਲੱਗਦੀ ਜਿਵੇਂ ਖੁੱਲਾ ਹੁੰਦਾ, ਸਿੰਗ ਦੇ ਵਾਟੇ ਦੋ ਤਿੰਨ ਪਏ ਵੇ ਸੀ। ਤਾਂ ਠੀਕ ਆ ਜੀ, ਜਲਦੀ ਜਲਦੀ ਵੀਡੀਓ ਨੂੰ ਵੇਖੋ ਜਰੂਰ ਸਾਰੀ ਐਂਡ ਤੱਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dr Tarlochan Singh. ਅੱਜ ਅਸੀਂ ਪਹੁੰਚੇ ਸੀ ਬਾਈ ਜੱਗੇ ਦੇ ਫਾਰਮ ਦੇ ਵਿੱਚ, ਕਰਕੇ ਹਟੇ ਝੋਟੀ ਦੇ ਪੈਰ ਪੂਰ ਸਿੰਗ ਸੁੰਗ ਬਣਾ ਕੇ ਪੂਰੀ ਗੱਲਬਾਤ ਬਣਾਤੀ ਹੈ ਸੱਜਣੋ। ਮਿਹਨਤ ਬਹੁਤ ਲੱਗਦੀ ਹੈ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਸਿੰਗ ਵੇਖ ਸਕਦੇ ਹੋ ਕੁਆਲਿਟੀ ਕਿਵੇਂ ਲੱਗੀ, ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਹੋ। ਹੁਣ ਤੇਲ ਲਾ ਕੇ ਵਿਖਾਵਾਂਗੇ ਦੋਵੇਂ ਸਿੰਗਾਂ ਦੀ ਗਰੋਥ ਕਿਸ ਤਰ੍ਹਾਂ ਲੱਗੀ ਹੈ, ਝੋਟੀ ਕਿਵੇਂ ਲੱਗੀ ਗੱਲਬਾਤ ਆ ਵੇਖ ਸਕਦੇ ਹੋ ਸੱਜਣੋ। ਪਰਸਨੈਲਿਟੀ ਜ਼ਰੂਰ ਦੱਸੋ ਜੇ ਕਿਵੇਂ ਲੱਗੀ ਗੱਲਬਾਤ। ਹੁਣ ਲਾਤਾ ਡਾਬਰ ਆਵਲਾ ਦਾ ਤੇਲ ਝੋਟੀ ਦੇ ਸਿੰਗਾਂ ਨੂੰ, ਵੇਖ ਸਕਦੇ ਪਰਸਨੈਲਿਟੀ ਪੂਰੀ ਗੱਲਬਾਤ ਬਣਾਤੀ ਆ। ਬਾਕੀ ਬਾਈ ਜੋਬਨ ਦੱਸੂਗਾ ਆਪਣੇ ਬਾਰੇ ਕਿਵੇਂ ਲੱਗੀ ਗੱਲਬਾਤ ਸੱਜਣੋ।
ਵਧੀਆ ਵੀਰੇ, ਬਹੁਤ ਵਧੀਆ ਕੰਮ ਕੀਤਾ, ਇੱਕ ਨੰਬਰ ਹੈ ਜੀ।
ਤੇ ਸਾਡੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਸੱਜਣੋ। ਪਿੰਡ ਮੇਰਾ ਜੰਡ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਹੈਗਾ ਜੀ ਚੰਦ ਬਾਜਾ, ਤੇ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਛੱਬੀ ਚੌਦਾਂ ਜ਼ੀਰੋ ਅਠਾਰਾਂ। ਠੀਕ ਹੈ ਜੀ, ਧੰਨਵਾਦ, thank you so much.